ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਉਹ ਨ- ਜਿਹੜੀ ਆਪਾਂ ਕੱਲ ਵੀਡੀਓ ਪਾਈ ਇਹਦੇ ਤੇ ਅੱਧੇ ਸਿਰ ਦਾ ਅੱਧੇ ਸਿਰ ਦਰਦ ਤੇ, ਉਹਦੇ ਚ ਚਲੋ ਕਾਫੀ ਲੋਕਾਂ ਨੇ, ਕਿਸੇ ਨੇ ਚੰਗੀ ਲੱਗੀ ਹੋਊਗੀ ਤੇ ਕਈ ਫੋਨ ਇਸ ਕਰਕੇ ਆਏ, ਅਹ ਕਈ ਤੁਹਾਡੇ ਕੋਲੇ ਆਉਂਦੇ ਜਾਂਦੇ ਵੀ ਨੇ ਲੋਕ, ਜਾਂ ਤਾਂ ਉਹਨਾਂ ਨੂੰ ਪਤਾ ਹੈ। ਕਹਿੰਦੇ ਜੀ ਇੱਕ ਸੰਗ੍ਰਹਿਣੀ ਬਾਰੇ ਕਈ ਬਜ਼ੁਰਗਾਂ ਦੇ ਫੋਨ ਆਏ ਨੇ ਮੈਨੂੰ। ਮੈਂ ਕਿਹਾ ਵੀ ਬਜ਼ੁਰਗਾਂ ਦੀ ਗੱਲ ਮੋੜੀ ਨਹੀਂ ਜਾਣੀ, ਅੱਜ ਸਪੈਸ਼ਲ ਇਸ ਲਈ ਆ ਵੀ ਸੰਗ੍ਰਹਿਣੀ ਕੀ ਹੁੰਦੀ ਆ। ਮੈਂ ਤਾਂ ਪਹਿਲੀ ਵਾਰੀ ਸੁਣਿਆ ਜਦੋਂ ਕਿਸੇ ਬਜ਼ੁਰਗ ਨੇ ਮੈਨੂੰ ਕਿਹਾ ਬਈ ਪਤਾ ਕਰੋ, ਵੈਦ ਜੀ ਤੋਂ ਪੁੱਛੋ ਵੀ ਇਹਦਾ ਘਰੇਲੂ ਇਲਾਜ ਕੀ ਹੋ ਸਕਦਾ, ਇਹ ਤੋਂ ਬਚਿਆ ਕਿਵੇਂ ਜਾ ਸਕਦਾ ਤੇ ਇਹਨੂੰ ਕਿਵੇਂ ਕਾਬੂ ਕੀਤਾ ਜਾ ਸਕਦਾ, ਕਿਵੇਂ ਮਨੁੱਖ ਇਸ ਤੋਂ ਖਹਿੜਾ ਛਡਾਵੇ। ਇਹ ਸੰਗ੍ਰਹਿਣੀ ਕੀ ਹੁੰਦੀ ਆ, ਪਹਿਲਾਂ ਤਾਂ ਹੀ ਦੱਸੋ, ਇਹ ਹੁੰਦੀ ਕਿਉਂ ਆ?
ਪਹਿਲੀ ਗੱਲ ਤਾਂ ਮੇਰੇ ਦਰਸ਼ਕ ਵੀ ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ vaid manjit singh ਕਟਾਣੀ ਖਾਣੇ ਵਾਲੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਘਰ ਦੀ ਖੁਸ਼ੀ ਸਾਡੀ ਖੁਸ਼ੀ ਆ। ਪਰ ਇਹਦੇ ਵਿੱਚ ਅਗਰ ਮੰਨ ਲਓ ਵੀ ਸਾਡੇ ਘਰ ਦੇ ਵਿੱਚ ਕੋਈ ਬਿਮਾਰੀ ਨਹੀਂ ਹੈਗੀ ਤਾਂ ਫਿਰ ਅਸੀਂ ਬਹੁਤ ਸੁੱਖ ਮਹਿਸੂਸ ਕਰਦੇ। ਬਿਮਾਰੀ ਹੋ ਜਾਂਦੀ ਆ, ਚਾਹੇ ਇੱਕ ਨੂੰ ਹੋਵੇ ਤਾਂ ਵੀ ਸਾਰਾ ਟੱਬਰ ਜਿਹੜਾ ਹੁੰਦਾ ਉਹ ਪਰੇਸ਼ਾਨ ਹੋ ਜਾਂਦਾ। ਹੁਣ ਗੱਲ ਇਹ ਆ, ਜਸਵੰਤ ਸਿੰਘ ਧਾਲੀਵਾਲ ਜੀ, ਜਿਹੜਾ ਤੁਸੀਂ ਸਵਾਲ ਪਾਇਆ ਸੰਗ੍ਰਹਿਣੀ ਵਾਲਾ ਮੇਰੇ ਦਰਸ਼ਕ ਵੀਰ ਜੀ, ਇਹਦੀਆਂ ਚਾਰ ਕਿਸਮਾਂ ਹੁੰਦੀਆਂ ਨੇ।
ਜੀ, ਅੱਛਾ।
ਤੇ ਇੱਕ ਸੰਗ੍ਰਹਿਣੀ ਉਹ ਹੁੰਦੀ ਆ ਜਿਹੜੀ ਆਪਾਂ ਨੇ ਯਾਨੀ ਮੰਨ ਲਓ ਖਾਣਾ ਖਾਧਾ ਤੇ ਇੱਕਦਮ ਜਦੋਂ ਸਾਨੂੰ ਉਹ ਜਾਂ ਭੱਜਣਾ ਪੈਂਦਾ।
ਨਹੀਂ, ਇਹ ਪੇਟ ਦੀ ਪ੍ਰੋਬਲਮ? ਪੇਟ
ਇਹ ਜਿਹੜੀ ਆ ਇਹ ਫਿਰ ਆਪਾਂ ਗਾਹਾਂ ਦੱਸਦੇ ਆ।
ਅੱਛਾ ਜੀ।
ਹਾਂ, ਤੇ ਦੂਜੀ ਸੰਗ੍ਰਹਿਣੀ ਇਹ ਹੁੰਦੀ ਆ ਵੀ ਉਹਦਾ ਕੋਈ ਟਾਈਮ ਨਹੀਂ ਹੈਗਾ, ਚਾਹੇ ਤੁਸੀਂ ਚਾਹ ਪੀਤੀ ਆ ਜਾਂ ਪਾਣੀ ਪੀਤਾ, ਨਾ ਵੀ ਪੀਤਾ ਹੋਵੇ ਤਾਂ ਵੀ ਯਾਨੀ ਮੰਨ ਲਾ ਦਿਹਾੜੀ 'ਚ ਕੋਈ ਸੱਤ ਅੱਠ ਵਾਰ, ਸਾਡੇ ਕੋਲ ਵੀਹ ਵੀਹ ਵਾਰ ਵਾਲੀ ਵੀ ਆ ਜਾਂਦੇ ਨੇ, ਵੀਹ ਵਾਰ ਵੀ ਉਹਨਾਂ ਨੇ ਯਾਨੀ ਕਿ ਲੈਟਰਿਨ ਜਾਣਾ ਪੈਂਦਾ।
ਅੱਛਾ।
ਇੱਕ ਉਹ ਹੁੰਦੀ ਆ। ਜਿਹੜੀ ਤੀਜੀ ਹੁੰਦੀ ਆ ਉਹ ਦਰਦ ਹੋ ਕੇ ਆਉਂਦੀ ਹੁੰਦੀ ਆ, ਉਹ ਬੜੀ ਪਰੇਸ਼ਾਨ, ਜਿਹਨੂੰ ਕਹਿੰਦੇ ਮਰੋੜ ਉੱਠਣਾ।
ਅੱਛਾ ਜੀ।
ਉਹ ਯਾਨੀ ਕਿ ਬੜੀ ਜਾਨ ਕੱਢਦੀ ਆ। ਜਿਹੜੀ ਚੌਥੀ ਹੁੰਦੀ ਆ ਉਹ ਹੁੰਦੀ ਆ ਖੂਨੀ ਸੰਗ੍ਰਹਿਣੀ।
ਅੱਛਾ।
ਯਾਨੀ ਉਹਨਾਂ ਖੂਨ ਆਉਣ ਲੱਗ ਜਾਂਦਾ।
ਇੱਕ ਬਵਾਸੀਰ ਵੀ ਹੁੰਦੀ ਆ?
ਮੇਰੇ ਦਰਸ਼ਕ ਵੀਰੇ, ਬਵਾਸੀਰ ਆ ਉਹ ਇਹਦਾ ਵੱਖਰਾ ਡਿਪਾਰਟਮੈਂਟ ਆ।
ਅੱਛਾ, ਇਹ ਬੰਦੇ ਨੂੰ ਪਤਾ ਹੀ ਨਹੀਂ ਲੱਗਣਾ ਵਿਚਾਰੇ ਨੂੰ ਵੀ ਖੂਨ ਆਈ ਜਾਂਦਾ, ਇਹ ਸੰਗ੍ਰਹਿਣੀ ਕਰਕੇ ਆਉਂਦਾ ਕਿ ਬਵਾਸੀਰ ਕਰਕੇ ਆਉਂਦਾ?
ਨਹੀਂ, ਉਹਦੇ ਵਿੱਚ ਐਂ ਗੱਲ ਆ ਵੀ ਉਹ ਤਾਂ ਫਿਰ ਆਪਾਂ ਸਮਝਾਵਾਂਗੇ ਨਾ।
ਅੱਛਾ ਜੀ।
ਹਾਂਜੀ, ਜਿਹੜੀ ਉਹ ਫਿਰ ਆਪਾਂ ਜਦੋਂ ਦੁਬਾਰਾ ਵੀਡੀਓ ਬਵਾਸੀਰ ਤੇ ਬਣਾਵਾਂਗੇ, ਫਿਰ ਉਹ 'ਚ ਦੱਸਾਂਗੇ ਵੀ ਇਹਦਾ ਸਿਸਟਮ ਕੀ ਹੁੰਦਾ।
ਅੱਛਾ ਜੀ।
ਤੇ ਮੇਰੇ ਦਰਸ਼ਕ ਵੀਰ ਜੀ, ਪਹਿਲੀ ਗੱਲ ਤਾਂ ਇਹ ਆ ਵੀ ਮੌਤ, ਬਿਮਾਰੀ ਤੇ ਰੱਬ, ਇਹਦਾ ਕਦੇ ਵੀ ਜਵਾਬ ਹੀ ਨਿਕਲ ਸਕਦਾ।
ਹੂੰ ਜੀ।
ਤਾਂ ਹੀ ਗੁਰਬਾਣੀ ਕਹਿੰਦੀ ਆ ਸ- ਬਈ ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਹੂੰ
ਕੋਈ ਸਰੀਰ ਬ੍ਰਹਿਮੰਡ ਹੈ, ਇਹਨੂੰ ਸਮਝ ਨਹੀਂ ਕਾਬੂ ਕਰ ਸਕਦੇ ਆ।
ਹਾਂ।
ਪਰ ਜੇ ਅਸੀਂ ਗੱਲ ਕਿ ਧੱਕੇ ਨਾਲ ਜਾਂ ਕੋਈ ਹੋਰ ਨਾਲ ਅਸੀਂ ਠੀਕ ਨਹੀਂ ਕਰਦੇ। ਬਾਕੀ ਦੂਜੀ ਗੱਲ, ਇਹ 'ਚ ਕੋਈ ਪਰਹੇਜ਼ ਨਹੀਂ ਕੰਮ ਕਰਦਾ ਹੁੰਦਾ।
ਅੱਛਾ ਜੀ।
ਜਿਵੇਂ ਕਿਹਾ ਲਓ ਜੀ ਤੁਸੀਂ ਨਾ ਪਰਹੇਜ਼ ਕਰ ਲਓ, ਤੁਸੀਂ ਲੱਸੀ ਪੀ ਜਾਇਆ ਕਰੋ, ਤੁਸੀਂ ਦਹੀਂ ਖਾਈ ਜਾਇਆ ਕਰੋ, ਇਹ ਨਾਲ ਕੁਝ ਨਹੀਂ ਹੁੰਦਾ।
ਹਾਂ। ਅੱਛਾ ਜੀ।
ਰੋਗ ਮਾਤਰ ਦਵਾਈ ਹੁੰਦੀ ਹੈ।
ਅੱਛਾ ਜੀ।
ਉਹਦੇ ਵਿੱਚ ਇਹਦਾ ਕਾਰਨ ਇਹਦਾ ਕਾਰਨ ਮੇਰੇ ਦਰਸ਼ਕ ਵੀਰ ਜੀ ਇਹ ਹੁੰਦਾ ਵੀ ਸਾਡੇ ਇੱਕ ਪਾਸੇ ਦੇ ਸਪਲੀਨ ਹੁੰਦੀ, ਇੱਕ ਪਾਸੇ ਪਿੱਤਾ ਹੁੰਦਾ।
ਹੂੰ ਅੱਛਾ ਜੀ।
ਜਦੋਂ ਅਸੀਂ ਜਾਂ ਤਾਂ ਅਸੀਂ ਇੱਕਦਮ ਜ਼ਿਆਦਾ ਖਾ ਲਈਏ ਗਰਮ ਠੰਡਾ, ਜਾਂ ਫਿਰ ਅਸੀਂ ਭੁੱਖੇ ਹੀ ਰਹਿ ਜਾਈਏ।
ਜੀ। ਹਾਂ, ਅੱਛਾ ਜੀ।
ਉਹਦੇ ਨਾਲ ਸਾਡੇ ਜਿਹੜੇ ਲੀਵਰ ਕਹਿੰਦੇ ਆ ਜਾਂ ਮਿਹਦਾ ਕਹਿ ਲਓ, ਉਹਨਾਂ ਵਿੱਚੋਂ ਇੱਕ ਪੀਲੇ ਰੰਗ ਦਾ ਤੇਜ਼ਾਬੀ ਤੱਤ ਆਉਂਦਾ ਰਹਿੰਦਾ ਹੁੰਦਾ।
ਜੀ। ਖਾਲੀ ਚੱਲ ਜੇ ਜੇ ਫਿਰ ਵੀ
ਜਿਵੇਂ ਮੰਨ ਲਾ ਵੀ ਗੱਡੀ ਖਾਲੀ ਚੱਲ ਜਵੇ ਮੋਬਾਈਲ ਤੋਂ ਬਿਨਾਂ ਤਾਂ ਉਹ ਇੰਜਣ ਬੈਠ ਜਾਂਦਾ।
ਹੂੰ ਹਾਂ
ਜਦੋਂ ਫਿਰ ਸਾਡਾ ਇਹ ਚੀਜ਼ ਅਸੀਂ ਭੁੱਖੇ ਰਹਿ ਜਾਈਏ, ਜਾਂ ਤਾਂ ਫਿਰ ਇਹ ਹੁੰਦਾ ਹੁੰਦਾ ਸਾਡਾ ਕੋਈ ਮਰ ਜਾਵੇ ਨੇੜੇ ਦਾ ਬੰਦਾ, ਅਸੀਂ ਉਹ ਭੁੱਖੇ ਰਹਿ ਜਾਈਏ, ਜਾਂ ਸਾਨੂੰ ਕੋਈ ਗਮ ਲੱਗ ਜਾਵੇ, ਕਰਜ਼ਾ ਚੜ੍ਹ ਜਾਵੇ, ਉਹਦੇ ਨਾਲ ਹੌਲ ਪੈ ਜਾਵੇ, ਉਹ ਹੌਲ ਪੈਣ ਨਾਲ ਜਿਹੜਾ ਦਿਮਾਗ ਆ ਉਹ ਸਰੀਰ ਦਾ ਕੰਟਰੋਲ ਛੱਡ ਦਿੰਦਾ, ਉਹਦੇ ਨਾਲ ਵੀ ਇਹ ਰੋਗ ਹੋ ਜਾਂਦਾ ਹੁੰਦਾ।
ਜੀ। ਹੂੰ ਜੀ। ਜੀ। ਅੱਛਾ ਜੀ।
ਤੇ ਖਾਸ ਕਰਕੇ ਮੇਰੇ ਦਰਸ਼ਕ ਵੀਰ ਜੀ, ਇਹ ਔਰਤਾਂ ਨੂੰ ਵੱਧ ਹੁੰਦਾ ਹੁੰਦਾ, ਜਾਣੀ ਆਉਂਦਾ ਆਉਂਦਾ ਸਾਰੇ ਵਰਗ ਨੂੰ ਹੀ ਆਉਂਦਾ ਹੁੰਦਾ, ਪਰ ਹੁਣ ਤੁਸੀਂ ਮੈਨੂੰ ਪੁੱਛੇ ਵੀ ਔਰਤਾਂ ਨੂੰ ਕਾਹਤੇ ਜ਼ਿਆਦਾ ਹੁੰਦਾ ਹੁੰਦਾ ਹੈ?
ਅੱਛਾ ਜੀ। ਜੀ। ਜੀ।
ਕਿਉਂਕਿ ਇਹ ਔਰਤਾਂ ਨੂੰ ਉਦੋਂ ਹੁੰਦਾ ਹੁੰਦਾ ਜਿਹੜੇ ਘਰਾਂ ਦੇ ਵਿੱਚ ਔਰਤ ਨੂੰ ਮਾਨ ਸਨਮਾਨ ਨਹੀਂ ਮਿਲਦਾ, ਉਹਦੇ ਵਿਸ਼ਵਾਸ ਤੋਂ ਉਲਟ ਉਹਦੀਆਂ ਹੋ ਜਾਂਦੀਆਂ ਹੁੰਦੀਆਂ ਨੇ ਗਤੀਵਿਧੀਆਂ, ਉਹਦੇ ਨਾਲ ਤੁਹਾਡਾ ਦਿਮਾਗ ਤੇ ਦਿਲ ਆ ਉਹ ਲੋਡ ਚੱਕਣ ਲੱਗ ਜਾਂਦਾ।
ਹੂੰ ਜੀ।
ਠੀਕ ਆ ਕਿ ਨਹੀਂ?
ਜਾਣੀ ਫਿਰ ਉਹੀ ਗੱਲ ਆ ਗਈ ਬਈ ਪਹਿਲਾਂ ਮਨ ਦੇ ਵਿੱਚ ਪ੍ਰੋਬਲਮ ਆਉਂਦੀ ਆ, ਫਿਰ ਤਨ 'ਚ ਆਉਂਦੀ ਆ, ਮਨ ਤੋਂ ਹੀ ਲੱਗਦੇ ਆ।
ਤਾਂ ਰੋਗ ਹੀ ਤਾਂ ਲੱਗਦੇ ਨੇ। ਹਾਂ, ਤਾਂ ਹੀ ਗੁਰਬਾਣੀ ਕਹਿੰਦੀ ਆ, ਮਨ ਮਾਰੋ ਸੁਰਤ ਕੋ ਡਾਟੋ, ਘਰ ਬੈਠੇ ਬਣੋ ਫਕੀਰ।
ਹੂੰ
ਸੁਰਤ ਕੀ ਹੁੰਦੀ ਆ? ਆਪਣੀ ਇੱਛਾਵਾਂ ਨੂੰ ਕੰਟਰੋਲ ਕਰਨਾ।
ਚੜ੍ਹਦੀ ਕਲਾ ਦਾ ਕਨਸੈਪਟ ਵੀ ਗੁਰੂ ਸਾਹਿਬ ਨੇ ਤਾਂ ਹੀ ਦਿੱਤਾ ਵੀ ਮਨ ਤਕੜਾ ਰੱਖਣਾ।
ਹਾਂਜੀ, ਮਨ ਤਾਂ ਤਕੜਾ ਹੋਊਗਾ ਜੇ ਫਿਰ ਮੰਨ ਲਓ ਵੀ ਸਾਰਿਆਂ ਦੀ ਜਿਹੜੀ ਸੋਚ ਆ, ਵਿਚਾਰਧਾਰਾ ਇੱਕ ਹੋਊਗੀ, ਸਾਰਿਆਂ ਦੇ ਸੁਭਾਅ ਤਸੀਰ ਗੁਣ ਇੱਕ ਵਰਤ ਵਰਤਣਗੇ, ਕਿਸੇ ਔਗਣਾਂ ਵੱਲ ਨਹੀਂ ਦੇਖਣਾ, ਗੁਣਾਂ ਵੱਲੋਂ ਦੇਖੋ।
ਜੀ। ਹੂੰ ਆ ਆ ਤੁਹਾਡੀ ਗੱਲ ਬਹੁਤ ਵੱਡੀ ਆ ਬਈ ਘਰਾਂ ਦੇ ਵਿੱਚ ਇੱਕ ਦੂਜੇ ਦੇ ਔਗਣਾਂ ਵੱਲ ਜੇ ਲੋਕ ਦੇਖਣੋਂ ਹਟ ਜਾਣ, ਗੁਣਾਂ ਵੱਲ ਦੇਖਣ ਲੱਗ ਜਾਣ, ਜਾਣੀ ਉਛਾਲਣ ਨਾ ਔਗਣਾਂ ਨੂੰ।
ਜੇ ਤੁਸੀਂ ਗੁਣਾਂ ਵੱਲ ਦੇ ਗੁਣ ਵਧਣਗੇ, ਔਗਣ ਢੱਕ ਜਾਣਗੇ।
ਇਹ ਵੀ ਨਹੀਂ ਹੈਗਾ ਵੀ ਇਗਨੋਰ ਨਾ ਕਰੋ ਉਹਨੂੰ, ਚਲੋ ਜਿਹੜੀ ਗੱਲ ਗਲਤ ਆ ਕਹਿਣੀ ਵੀ ਆ, ਪਰ ਉਛਾਲਣ ਦੀ ਬਜਾਏ ਉਹਨੂੰ ਤਰੀਕੇ ਨਾਲ ਟੈਕਲ ਕੀਤਾ ਜਾਵੇ ਤਾਂ ਕਾਫੀ ਸਮੱਸਿਆਵਾਂ ਹੱਲ ਕੀਤੀਆਂ।
ਨਹੀਂ, ਕ੍ਰਿਸ਼ਨ ਭਗਵਾਨ ਦੀ ਗੀਤਾ ਦੇ ਅਠਾਰ੍ਹਵੇਂ ਅਧਿਆਇ ਦੱਸਦੇ ਨੇ, ਕਹਿੰਦਾ ਹੇ ਅਰਜਨ ਜੀਓ, ਵੀ ਕਿਸੇ ਵਿਅਕਤੀ ਦੇ ਗੁਣਾਂ ਵੱਲ ਦੇਖੋ, ਨਾ ਕਿ ਔਗਣਾਂ। ਔਗਣ ਸਾਰਾ ਸੰਸਾਰ ਹੈ, ਬ੍ਰਹਿਮੰਡ ਔਗਣਾਂ ਰਹੀ ਹੈ ਗੁਰੂ ਨਾਨਕ ਦੇ ਘਰ ਦੀਆਂ ਨਜ਼ਰਾਂ 'ਚ।
ਜੀ।
ਵੀ ਜਦੋਂ ਤੁਸੀਂ ਔਗਣ ਵੱਲ ਦੇਖੋਗੇ ਤਾਂ ਔਗਣ ਵਧੀ ਜਾਣੇ ਆ, ਅਗਰ ਗੁਣਾਂ ਵੱਲ ਦੇ ਗੁਣ ਵਧੀ ਜਾਣੇ, ਔਗਣ ਥੱਲੇ ਆਈ ਜਾਣੇ।
ਹੂੰ
ਕੋਈ ਬੰਦਾ ਪਾਵਰ ਚੱਕ ਜਾਂਦਾ, ਉਹਦੀ ਆਤਮਾ ਪਾਵਰ ਚੱਕ ਜਾਂਦੀ ਆ ਵੀ ਮੈਂ ਬਹੁਤ ਚੰਗਾ ਕੰਮ ਕਰ ਰਿਹਾ, ਮੈਨੂੰ ਸਾਰੇ ਚੰਗਾ ਕਹਿ ਰਹੇ ਨੇ।
ਹੂੰ ਜੀ।
ਠੀਕ ਆ ਕਿ ਨਹੀਂ? ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦਾ ਕਾਰਨ ਤਾਂ ਆਪਾਂ ਦੱਸਤਾ ਵੀ ਇਹਦਾ ਕਾਰਨ ਇਹ ਆ।
ਹੂੰ
ਹੁਣ ਆਪਾਂ ਦੱਸਦੇ ਹਾਂ ਇਹਦਾ ਇਲਾਜ, ਜੋ ਕਿ ਜਿਹੜੇ ਮੇਰੇ ਦਰਸ਼ਕ ਵੀਰ ਉਹ ਇਲਾਜ ਦੱਸਾਂਗੇ, ਉਹ ਆਰਟੀਫਿਸ਼ਲ ਆ, ਕੁਝ ਸਮੇਂ ਲਈ ਆ, ਲੇਕਿਨ ਰੋਗ ਮਾਤਰ ਦਵਾਈ ਹੁੰਦੀ ਆ।
ਹੂੰ ਜੀ।
ਕਿਉਂਕਿ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ ਇਹਨੂੰ ਕਹਿੰਦੇ ਨੇ ਟੋਟਕਾ ਆ।
ਹੂੰ ਕਿਸੇ ਤੇ ਕੰਮ,
ਕਈ ਵਾਰ ਟੋਟਕਾ ਕੰਮ ਵੀ ਕਰ ਜਾਂਦਾ, ਕਈ ਦੇ ਲੱਗ ਵੀ ਜਾਂਦਾ, ਉਹ ਅਸੀਂ ਲੋਕਾਂ ਨੂੰ ਦੱਸਦੇ ਹੀ ਆ।
ਹਾਂ
ਹਾਂ, ਕਈ ਕਹਿੰਦੇ ਸਾਨੂੰ ਤਾਂ ਵੀਹ ਸਾਲ ਪਹਿਲਾਂ ਤੁਸੀਂ ਆਹ ਚੀਜ਼ ਦੱਸੀ ਤੇ ਮੁੜ ਕੇ ਤਾਂ ਹੋਈ ਨਹੀਂ ਹੈਗੀ, ਮੰਨ ਲਓ ਵੀ ਉਹ ਕੰਮ ਕਰ ਗਿਆ ਉਹ।
ਹਾਂ, ਕਿਸੇ ਦਾ ਕਿਸੇ ਦੇ ਕੰਮ ਆ ਸਕਦਾ।
ਹਾਂ, ਉਹਦੇ ਵਾਸਤੇ ਮੇਰੇ ਦਰਸ਼ਕ ਵੀਰ ਜੀ ਇਹ ਕੰਮ ਕਰਨਾ ਬਈ ਤੁਸੀਂ ਲੈਣੇ ਆ ਇੱਕ ਚਮਚਾ ਅਜਵਾਇਣ ਦਾ ਵੱਡਾ ਭਰ ਕੇ, ਇੱਕ ਚਮਚਾ ਚਾਹ ਪੱਤੀ ਦਾ।
ਦੋ ਚੀਜ਼ਾਂ।
ਹਾਂਜੀ, ਉਹਨੂੰ ਤਵੇ ਤੇ ਰੱਖ ਕੇ ਸੁਆਹ ਕਰ ਦੇਣਾ, ਜਮਾਂ ਹੀ ਸੁਆਹ ਕਰ ਦੇਣਾ।
ਜੀ।
ਫਿਰ ਤੁਸੀਂ ਉਹਨੂੰ ਜਿਹੜੀ ਉਹ ਸੁਆਹ ਹੋਊਗੀ, ਉਹਨੂੰ ਕੱਚ ਦੇ ਅੱਧੇ ਗਲਾਸ ਨਾਲ ਪਾਣੀ ਨਾਲ ਉਹ ਲੈ ਲੈਣੀ ਆ।
ਸਾਰਾ ਹੀ?
ਉਹ ਲੈਣੀ ਆ ਤਿੰਨ ਵਾਰੀ ਦਿਨ ਦੇ ਵਿੱਚ।
ਥੋੜ੍ਹੀ ਥੋੜ੍ਹੀ ਕਰਕੇ?
ਨਹੀਂ ਨਹੀਂ, ਸਾਰੀ ਉਹ ਭੋਰਾ ਦਾ ਰਹਿ ਜਾਂਦਾ, ਅੱਧਾ ਚਮਚਾ ਰਹਿ ਜਾਣਾ ਉਸ ਸੁਆਹ ਦੇ ਨਾਲ।
ਜੀ।
ਉਹ ਸਾਰੀ ਉਹ ਲੈ ਲੈਣੀ ਆ ਉਹਦੇ ਨਾਲ ਕੁਛ ਹੱਦ ਤੱਕ। ਉਹ ਤੋਂ ਬਾਅਦ ਕੀ ਹੁੰਦਾ ਕਿ ਤੁਸੀਂ ਚਾਹ ਪੱਤੀ ਬਣਾ ਲੈਣੀ ਆ।
ਜੀ।
ਜਿਵੇਂ ਆਪਾਂ ਚਾਹ ਬਣਾਉਂਦੇ ਆ, ਫਿਰ ਤੁਸੀਂ ਅੱਧਾ ਚਮਚ ਚਾਹ ਪੱਤੀ ਦਾ ਪਾ ਲਓ ਤੇ ਸਵਾ ਗਲਾਸ ਪਾਣੀ ਦਾ ਪਾ ਲਓ।
ਹੂੰ। ਜੀ। ਜੀ।
ਫਿਰ ਤੁਸੀਂ ਉਹਨੂੰ ਉਬਾਲਣਾ, ਜਦੋਂ ਅੱਧਾ ਪੌਣਾ ਰਹਿ ਗਿਆ, ਪੁਣ ਛਾਣ ਕੇ ਉਹ ਗੁੜ ਪਾਉਣਾ, ਚੀਨੀ ਨਹੀਂ ਪਾਉਣੀ।
ਅੱਛਾ।
ਠੀਕ ਆ ਕਿ ਨਹੀਂ? ਫਿਰ ਤੁਸੀਂ ਜਦੋਂ ਠੰਡਾ ਹੋਊ, ਤੁਸੀਂ ਪਾ ਲੈਣੀ ਆ ਬਰਫ਼ ਦੀ ਡਲੀ।
ਅੱਛਾ।
ਜਦੋਂ ਠੰਡੀ ਹੋਵੇ, ਚਾਹ ਵਾਂਗੂ ਹੀ ਪੀਣੀ ਆ ਉਹ। ਮੇਰੇ ਦਰਸ਼ਕ ਵੀਰ ਜੀ, ਇਹਦੇ ਨਾਲ ਬਹੁਤ ਜਾਦੂ ਵਗੈਰਾ ਅਸਰ ਹੁੰਦਾ, ਜਾਣੀ ਹੁੰਦਾ ਆਰਜੀ ਤੌਰ ਤੇ ਆ।
ਹੁਣ ਆਪਾਂ ਮੈਂ ਦੁਬਾਰੇ ਪੁੱਛਦਾ, ਪਹਿਲਾਂ ਆਪਾਂ ਪਾਣੀ ਧਰ ਲਿਆ ਉਹਦੇ ਅੱਗ ਤੇ, ਉਹਦੇ ਵਿੱਚ ਆਪਾਂ ਚਾਹ ਪੱਤੀ ਦੇ ਦੋ ਚਮਚੇ ਪਾ ਲਏ।
ਨਹੀਂ, ਅੱਧ ਅੱਧਾ ਪੌਣਾ ਚਮਚ।
ਅੱਧਾ ਪੌਣਾ ਚਮਚਾ।
ਵਿੱਚ ਗੁੜ ਪਾਉਣਾ, ਚੀਨੀ ਨਹੀਂ ਪਾਉਣੀ।
ਥੋੜ੍ਹਾ ਜਿਹਾ ਗੁੜ ਪਾ ਲਿਆ, ਜਿੱਦਾਂ ਚਾਹ ਬਣਾਉਂਦੇ ਹੁੰਦੇ ਆ।
ਹਾਂ ਹਾਂ ਹਾਂ।
ਫਿਰ ਦੁੱਧ ਨਹੀਂ ਪਾਉਣਾ?
ਹਾਂ, ਨਹੀਂ, ਦੁੱਧ ਨਹੀਂ ਪਾਉਣਾ।
ਹੂੰ।
ਉਹਨੂੰ ਉਹਨੂੰ ਕਹਿੰਦੇ ਨੇ ਮਾਰੂ ਚਾਹ।
ਮਾਰੂ ਚਾਹ 'ਚ ਬਰਫ਼ ਪਾਉਣੀ ਆ?
ਹਾਂ, ਜਦੋਂ ਠੰਡੀ ਹੋਊ ਫਿਰ ਬਰਫ਼ ਪਾਉਣੀ ਆ।
ਠੰਡੀ ਕਰਕੇ ਬਰਫ਼ ਕਰ ਪਾ ਕੇ ਫਿਰ ਪੀ ਲੈਣੀ।
ਫਿਰ ਉਹ ਚਾਹ ਵਾਂਗੂ ਪੀਣੀ ਆ। ਫਿਰ ਇਹ ਸੰਗ੍ਰਹਿਣੀ ਤੇ ਬਹੁਤ ਕੰਮ ਕਰਦੀ ਆ ਇਹ।
ਅੱਛਾ ਅੱਛਾ।
ਮੇਰੇ ਦਰਸ਼ਕ ਵੀਰ ਜੀ, ਤੁਸੀਂ ਇਹਨੂੰ ਕਦੇ ਅਜਮਾ ਕੇ ਦੇਖਿਓ ਤੇ ਜੈ ਜੈਕਾਰ ਹੀ ਆ।
ਜੀ। ਅੱਛਾ।
ਫਿਰ ਤੁਸੀਂ ਜੇ ਮੰਨ ਲਾ ਵੀ ਇਹ ਵੀ ਕੰਮ ਹੋ ਗਿਆ, ਦੂਜਾ ਜਿਹੜਾ ਰਸਗੁੱਲਾ ਹੁੰਦਾ, ਰਸਗੁੱਲਾ ਨਹੀਂ ਹੁੰਦਾ, ਤੇ ਉਹਨੂੰ ਤੁਸੀਂ ਧੋ ਲੈਣਾ, ਧੋ ਲੈਣਾ ਪਾਣੀ ਨਾਲ, ਚਾਸ ਕੱਢ ਲੈਣੀ ਆ।
ਹਾਂ। ਅੱਛਾ। ਰਸਗੁੱਲਾ ਮਤਲਬ ਲੈ ਦੁਕਾਨ ਦੇਖ ਲਓ ਵੀ ਸਹੀ ਹੋਵੇ, ਡੁਪਲੀਕੇਟ ਨਾ ਦੇਖ ਲੈ ਸਹੀ ਨਾ।
ਨਹੀਂ, ਹੁਣ ਤਾਂ ਦੇਖੋ ਅਸਲੀ ਤਾਂ ਹੁਣ ਅੱਜ ਕੱਲ੍ਹ ਬੰਦੇ ਵੀ ਨਹੀਂ ਆ ਰਹੇ ਹੈਗੇ, ਆਪਾਂ ਕਿਹਨੂੰ ਕਿਹਨੂੰ ਅਸਲੀ ਕਹਿ ਦਾਂਗੇ ਨਾ।
ਹਾਂ ਹਾਂ, ਚਲੋ ਵਧੀਆ ਰਸਗੁੱਲਾ ਲੱਭ ਲਏ ਬੰਦਾ ਕਿਤੋਂ।
ਹਾਂ, ਉਹਦੇ ਵਿੱਚ ਕੀ ਹੁੰਦਾ ਹੁੰਦਾ ਕਿ ਉਹ ਜਿਹੜਾ ਰਸਗੁੱਲਾ, ਉਹਨੂੰ ਪਾਣੀ ਨਾਲ ਧੋ ਲੈਣਾ ਐਨ ਚੰਗੀ ਤਰ੍ਹਾਂ, ਚਾਸ ਬਿਲਕੁਲ ਨਹੀਂ ਰਹਿਣੀ ਚਾਹੀਦੀ।
ਅੱਛਾ ਜੀ। ਹਾਂ। ਜੀ। ਜੀ।
ਫਿਰ ਤੁਸੀਂ ਉਹ ਉਹਨੂੰ ਖਾ ਲਓ ਤੁਸੀਂ।
ਧੋ ਕੇ ਖਾ ਲਓ।
ਧੋ ਕੇ ਖਾਣੀ ਆ। ਉਹਦੇ ਨਾਲ ਕੀ ਚੱਲਣਾ, ਇੱਕ ਪੱਤਾ ਜਾਮਣ ਦਾ ਤੇ ਇੱਕ ਪੱਤਾ ਨਿੰਬੂ ਦਾ।
ਅੱਛਾ ਜੀ। ਰੁੱਖ ਤੋਂ ਪੱਤਾ ਤੋੜ ਕੇ ਜਾਮਣ ਦਾ।
ਹਾਂਜੀ ਹਾਂਜੀ ਹਾਂਜੀ
ਹੂੰ, ਇੱਕ ਪੱਤਾ ਜਾਮਣ ਦਾ, ਇੱਕ ਨਿੰਬੂ ਦਾ।
ਹਾਂਜੀ ਹਾਂਜੀ ਹਾਂਜੀ।
ਜੀ।
ਉਹਨਾਂ ਰਸਗੁੱਲੇ ਦੇ ਵਿੱਚ ਰੱਖੋ, ਚੱਬ ਚੱਬ ਕੇ ਉਹਨੂੰ ਖਾ ਲੈਣਾ।
ਤਿੰਨੇ ਚੀਜ਼ਾਂ ਨੂੰ ਚੱਬ ਚੱਬ ਖਾ।
ਹਾਂ, ਯਾਨੀ ਕਿ ਰਸਗੁੱਲਾ ਧੋਣਾ ਹੁੰਦਾ ਪਾਣੀ ਨਾਲ, ਚਾਸ ਰਹਿ ਨਾ ਜਾਵੇ।
ਜੀ।
ਠੀਕ ਆ ਕਿ ਨਹੀਂ?
ਜੀ।
ਤੇ ਇਸ ਤਰ੍ਹਾਂ ਯਾਨੀ ਕਿ ਮੰਨ ਲਾ ਇਹ ਹੋ ਜਾਂਦਾ ਹੁੰਦਾ। ਹੁਣ ਤੁਸੀਂ ਕੋਈ ਨਹੀਂ, ਰੋਜ਼ਾਨਾ ਇੱਕ ਵਾਰੀ ਕਰਨਾ ਦਿਨ ਦੇ ਵਿੱਚ।
ਹੂੰ, ਇਹ ਇਹ ਇੱਕ ਵਾਰੀ ਕਰ ਲਵੇ, ਇੱਕ ਕਿੰਨੀ ਵਾਰੀ ਕਰੇ? ਅੱਛਾ, ਪੰਜ ਸੱਤ ਦਸ ਦਿਨ।
ਯਾਨੀ ਮੇਰੇ ਦਰਸ਼ਕ ਵੀਰ ਜੀ, ਇਹਦੇ ਨਾਲ ਮੇਰੇ ਤੁਹਾਡੀਆਂ ਤੁਹਾਡੇ ਘਰ ਦੀ ਖੁਸ਼ੀ ਮੇਰੀ ਖੁਸ਼ੀ ਆ।
ਹੂੰ।
ਕਿਉਂ ਗੁਰੂ ਜੀ ਕਹਿੰਦੇ ਨੇ ਵੀ ਜਿਹੜਾ ਗਿਆਨ ਹੁੰਦਾ ਉਹਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੰਮ ਆ ਜਾਂਦਾ।
ਹੂੰ।
ਜਿਹਨੂੰ ਗੁਰਬਾਣੀ ਕਹਿੰਦੀ ਆ, ਸੁਣਿਆ ਦੁੱਖ ਪਾਪ ਕਾ ਨਾਸ। ਸੁਣੀ ਗੱਲ ਬੁੱਕੜ ਦਾ ਤੁਸੀਂ ਸਾਂਭ ਕੇ ਰੱਖੋ।
ਜੀ।
ਤੇ ਫਿਰ ਵੀ ਯਾਨੀ ਕਿ ਰੋਗ ਮਾਤਰ ਦਵਾਈ ਹੁੰਦੀ ਹੈ, ਜਦੋਂ ਮੈਂ ਦੱਸਿਆ ਇਹ ਆਰਜੀ ਤੌਰ ਤੇ ਆ।
ਹੂੰ।
ਫਿਰ ਜਿਹੜੀ ਦਵਾਈ ਆ ਉਹ ਤੁਹਾਨੂੰ ਜਿੱਥੋਂ ਮਰਜ਼ੀ ਲਓ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲੇ ਆਓ, ਜਿੱਥੋਂ ਕੋਈ ਮਰਜ਼ੀ ਲਓ, ਸਾਡੇ ਕੋਲ ਦਵਾਈ ਜਿਹੜੀ ਹੈਗੀ ਉਹ ਹੈਗੀ ਹੈਗੀ, ਉਹਨੂੰ ਤਾਂ ਛੇਤੀ ਬਹੁਤ ਬੰਦਾ ਠੀਕ ਹੋ ਜਾਂਦਾ।
ਹੂੰ। ਇੱਥੇ ਪੱਕਾ ਇਲਾਜ ਆ।
ਹਾਂ, ਉਹ ਸਾਡੇ ਕੋਲ ਤਾਂ ਹੈਗੀ ਹੈਗੀ। ਹੁਣ ਤੁਸੀਂ ਅਗਲਾ ਸਵਾਲ ਕਰੋ, ਤੁਹਾਡਾ ਕਿਹੜਾ ਹੈ?
ਸਵਾਲ ਤਾਂ ਇਹੀ ਹੈ ਜੀ ਵੀ ਵੀ ਇਹ ਹੋਵੇ ਹੀ ਨਾ, ਬੰਦਾ ਕੀ ਕਰੇ? ਕਿਉਂ ਇਹ ਹੋ ਕਿਉਂ ਸਰੀਰ 'ਚ ਨੁਕਸ ਪੈ ਕਿਉਂ ਜਾ ਪੈ ਕਿਉਂ ਜਾਂਦਾ ਜੀ?
ਨਹੀਂ ਦੇਖੋ ਗੱਲ ਇਹ ਆ, ਦੇਖੋ ਜਿਹੜੀ ਤੁਹਾਡੀ ਗੱਲ ਆ ਵੀ ਹੋਵੇ ਹੀ ਨਾ, ਉਹ ਤਾਂ ਗੁਰੂ ਜੀ ਕਹਿੰਦੇ ਨੇ ਬਰਮਾ ਰੋਗੀ ਰੋਗੀ ਵਿਸ਼ਨੂੰ ਰੋਗੀ ਸਗਲ ਸੰਸਾਰ ਹੈ, ਤਾਂ ਸੰਸਾਰ ਹੀ ਰੋਗ ਲੱਗਿਆ ਹੋਇਆ, ਕਿਉਂਕਿ ਸਰੀਰ ਹੈ ਹੀ ਦੁੱਖਾਂ ਦਾ ਘਰ ਆ ਇਹ।
ਹੂੰ। ਇਹ ਤਾਂ ਠੀਕ ਹੈ, ਉਹ ਠੀਕ ਹੈ ਬਾਈ ਜੀ, ਉਹ ਤਾਂ ਠੀਕ ਆ। ਕਈ ਵਾਰੀ ਵੀ ਆਪਾਂ ਕੁਛ ਕੁਛ ਬੰਦਿਆਂ ਦਾ ਖਾਣ ਪੀਣ ਦਾ ਢੰਗ ਥੋੜ੍ਹਾ ਜਿਹਾ ਆਮ ਨਾਲੋਂ ਹਟ ਕੇ ਹੁੰਦਾ, ਜ਼ਿਆਦਾ ਖਾਣ ਪੀਣ ਦਾ ਕਿਸੇ ਬੰਦੇ ਨੂੰ ਤਾਂਘ ਰਹਿੰਦੀ ਆ, ਵੀ ਇਹੋ ਜਿਹਾ ਕੁਛ ਵੀ ਕਿਤੇ ਇਹ ਕਾਰਨ ਕਾਰਨ ਬਣਦਾ ਵੀ ਕਿਤੇ ਕੁਛ ਖਾ ਲਿਆ ਦਿਨ 'ਚ, ਉਹ ਖਾ ਲਿਆ, ਆਹ ਖਾ ਲਿਆ, ਉਹ ਖਾ ਲਿਆ।
ਨਹੀਂ ਦੇਖੋ ਦੇਖੋ ਜਸਵੰਤ ਸਿੰਘ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਇਹੋ ਜਿਹਾ ਮੈਂ ਤੁਹਾਨੂੰ ਆਪਣੇ ਦਰ ਕਿਸੇ ਨੂੰ ਨਹੀਂ ਕਹੂੰਗਾ ਤੁਸੀਂ ਆਹ ਨਾ ਖਾਇਆ ਕਰੋ, ਆਹ ਖਾ ਲਿਆ ਕਰੋ, ਇਹ ਗੱਲ ਸਾਰੀਆਂ ਗੱਲਾਂ ਝੂਠ ਨੇ ਇਹ, ਕਿਉਂਕਿ ਮੌਤ ਬਿਮਾਰੀ ਤੇ ਰੱਬ ਇਹਦਾ ਕਦੇ ਜਵਾਬ ਹੀ ਨਹੀਂ ਨਿਕਲਦਾ ਹੈਗਾ, ਕੋਈ ਪਤਾ ਨਹੀਂ ਲੱਗਦਾ ਦਿਨ ਚੜ੍ਹਦੇ ਨੂੰ ਕਿਹੜਾ ਪਾਸਾ ਪਲਟ ਜਾਵੇ, ਠੀਕ ਆ ਕਿ ਨਹੀਂ?
ਹਾਂਜੀ। ਜੀ। ਹੂੰ ਜੀ। ਹਾਂਜੀ ਹਾਂਜੀ। ਜੀ।
ਹਾਂ, ਇਸ ਕਰਕੇ ਮੇਰੇ ਵੀਰ ਜੀ ਅਸੀਂ ਇਹ ਸਰੀਰ ਦੇ ਮੂਹਰੇ ਸਿਆਣੇ ਨਹੀਂ ਬਣਦੇ।
ਆਹ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ ਨੇ, ਇਹ ਬੰਦਾ ਕਰ ਲੇ, ਫਾਇਦੇ 'ਚ ਰਹੂਗਾ।
ਨਹੀਂ ਫਾਇਦਾ ਤਾਂ ਇਹੀ ਹੈ ਵੀ ਦੇਖੋ ਖਾਣ ਪੀਣ ਦਾ ਤਾਂ ਇਹੀ ਹੁੰਦਾ ਵੀ ਆਪਣਾ ਜਿਵੇਂ ਮੰਨ ਲਓ ਵੀ ਇੱਕਦਮ ਆਪਾਂ ਕੋਈ ਠੰਡੀ ਚੀਜ਼ ਕਰਦੇ ਗਰਮ ਚੀਜ਼ ਖਾ ਲਈਏ, ਠੀਕ ਹੈ ਕਿ ਜਿਵੇਂ ਮੰਨ ਲਓ ਕੋਕ ਪੀ ਲਿਆ, ਬਾਅਦ ਚਾਹ ਪੀ ਲਿਆ, ਜਾਂ ਆਪਾਂ ਦੁੱਧ ਵਿੱਚ ਨਿੰਬੂ ਰਸ ਖਾ ਲਿਆ, ਠੀਕ ਹੈ ਕਿ ਨਹੀਂ?
ਜੀ। ਇਹ ਗੱਲ ਹੂੰ।
ਜਿਵੇਂ ਸਾਗ ਦੇ ਨਾਲ ਆਪਾਂ ਸੇਵੀਆਂ ਖਾ ਲਈਆਂ, ਮੇਲ ਤਾਂ ਇਹਨਾਂ ਦਾ ਹੈ ਹੀ ਨਹੀਂ, ਇਹਨੂੰ ਕਹਿੰਦੇ ਨੇ ਵਿਰੋਧੀ ਖਾਣਾ।
ਜੀ।
ਅਗਰ ਮੰਨ ਲਓ ਤੁਸੀਂ ਆਪਣਾ ਸਾਡੇ ਕੋਲੋਂ ਗਿਆਨ ਲਾਉਣਾ ਚਾਹੇ ਤੁਸੀਂ ਜਿਹੜਾ ਵਿਰੋਧੀ ਖਾਣਾ ਤੁਸੀਂ ਉਹਦਾ ਧਿਆਨ ਰੱਖੋ।
ਵਿਰੋਧੀ ਖਾਣਾ।
ਹੁਣ ਆਪਾਂ ਦੁਬਾਰਾ ਫੇਰ ਦੁਬਾਰਾ ਆਪਣੇ ਦਰਸ਼ਕ ਵੀਰ ਨੂੰ ਬੋਲ ਦਿੰਦੇ ਹਾਂ ਬਈ ਨਿੰਬੂ ਤੇ ਦੁੱਧ ਦਾ ਮੇਲ ਨਹੀਂ ਹੈਗਾ, ਸਾਗ ਤੇ ਸੇਵੀਆਂ ਦਾ ਮੇਲ ਨਹੀਂ ਹੈਗਾ, ਕੋਕ ਤੇ ਫਿਰ ਤੁਸੀਂ ਚਾਹ ਪੀਣੀ ਆ ਗਰਮ ਠੰਡੀ ਠੰਡੀ, ਉਹਦਾ ਕੋਈ ਮੇਲ ਨਹੀਂ ਹੈਗਾ, ਠੀਕ ਆ ਕਿ ਨਹੀਂ?
ਹੂੰ। ਜੀ। ਜੀ। ਹੂੰ।
ਜਿਵੇਂ ਆਪਣਾ ਮੰਨ ਲਓ ਵੀ ਆਪਾਂ ਕੋਈ ਦਾਲ ਸਬਜ਼ੀ ਬਣਾ ਲਈ, ਠੀਕ ਆ ਕਿ ਨਹੀਂ?
ਜੀ। ਹੂੰ।
ਦਾਲ ਸਬਜ਼ੀ ਬਣਾਈ ਤਾਂ ਨੂਣ ਮਿਰਚ ਤੇਜ਼ ਆ, ਤੁਸੀਂ ਉਹਦੇ ਵਿੱਚ ਚਾਹ ਨਹੀਂ ਪੀ ਸਕਦੇ ਹੈਗੇ, ਉਹ ਜੇ ਤੁਹਾਨੂੰ ਹਿਚਕੀ ਲੱਗ ਜੂਗੀ, ਉਹਦੇ ਨਾਲ ਜਿਹੜਾ ਸਿਸਟਮ ਬਹੁਤ ਜ਼ਿਆਦਾ ਵਿਗੜ ਜਾਂਦਾ।
ਹਾਂ। ਅੱਛਾ। ਹਾਂ। ਹੂੰ।
ਜੇ ਉਹ ਚਾਹ ਉਦੋਂ ਸ਼ੁਰੂ ਕਰੋ ਜਿਸ ਮੌਕੇ ਤੁਹਾਡੀ ਜੀਭ ਨੂੰ ਮਿਰਚਾਂ ਲੱਗਣੋਂ ਹਟ ਜਾਣ, ਫਿਰ ਤੁਸੀਂ ਚਾਹ ਪੀਓ।
ਅੱਛਾ।
ਆਏ ਇਹੀ ਚੀਜ਼ਾਂ ਹੋਣੇ ਕਿ ਜਿਹੜੀ ਜੀਭ ਆ ਆਪਣੀ, ਇਹ ਪਰਮੇਸ਼ਰ ਨੇ ਸੁਰੱਖਿਆ ਦੀਵਾਰ ਬਣਾਈ ਹੋਈ ਆ, ਇਹ ਮਾੜਾ ਬੋਲਣ ਤੋਂ ਵੀ ਰੋਕਦੀ ਆ ਤੇ ਮਾੜਾ ਅੰਦਰ ਜਾਣ ਤੋਂ ਵੀ ਰੋਕਦੀ ਆ।
ਜੀ। ਹੂੰ। ਹੂੰ। ਹੂੰ।
ਤਾਂ ਹੀ ਗੁਰਬਾਣੀ ਕਹਿੰਦੀ ਆ ਵੀ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਜਿਹੜਾ ਆਪਾਂ ਫਿੱਕਾ ਬੋਲਦੇ ਆ, ਕ੍ਰੋਧ ਆ, ਕ੍ਰੋਧ ਜੋ ਮਾਰੇ ਉਮਤੀ ਪੱਟ ਦਿੰਦਾ ਹੈ ਘਰ-ਬਾਰ, ਇਹ ਵੀ ਸਰੀਰ ਨੂੰ ਰੋਗ ਬਹੁਤ ਲੱਗਦੇ ਆ।
ਹੂੰ। ਹੂੰ। ਹੂੰ।
ਜਿਹੜਾ ਸਰੀਰ ਆ ਆਪਣਾ ਦਿਮਾਗ ਆ, ਇਹ ਕੰਟਰੋਲਰ ਆ ਸਰੀਰ ਦਾ।
ਹੂੰ।
ਜਦੋਂ ਜਿਹੜੀ ਜਿਹੜਾ ਕ੍ਰੋਧ ਆ, ਤੇ ਆਪਾਂ ਇੱਕ ਦਰਸ਼ਕ ਵੀਰ ਹੋਰ ਦੱਸੀਏ ਗੱਲ ਆਖਰੀ, ਇਹ ਐਂ ਗੱਲ ਆ ਮੇਰੇ ਦਰਸ਼ਕ ਵੀਰ ਜੀ, ਕਾਮ ਮੋਹ ਲੋਭ ਹੰਕਾਰ, ਮੈਂ ਚਾਰ ਬੋਲੇ, ਮੈਂ ਕ੍ਰੋਧ ਦਾ ਨਾਮ ਨਹੀਂ ਲਿਆ ਹੈਗਾ।
ਦੱਸ ਦਿਓ ਜੀ। ਹੂੰ। ਆਏ ਹਾਏ।
ਜਿਹੜੇ ਇਹ ਚਾਰ ਨੇ ਕਾਮ ਮੋਹ ਲੋਭ, ਇਹ ਦਿਮਾਗ ਦੀ ਉਪਜ ਆ।
ਹੂੰ।
ਮੇਰੇ ਦਰਸ਼ਕ ਵੀਰ ਜੀ ਆਹ ਗੱਲ ਧਿਆਨ ਨਾਲ ਸੁਣੋ, ਜਿਹੜਾ ਕ੍ਰੋਧ ਸਾਡੀ ਧੁੰਨੀ ਤੋਂ ਉੱਠਦਾ, ਇਹ ਜਾਂਦਾ ਉੱਪਰ ਨੂੰ ਆ, ਇਹਨੂੰ ਨਿਕਲਣ ਨੂੰ ਜਗ੍ਹਾ ਕੋਈ ਹੈ ਨਹੀਂ, ਇਹ ਜਾਂ ਫਿਰ ਅੱਖਾਂ ਰਾਹੀਂ ਨਿਕਲੂ ਜਾਂ ਮੂੰਹ ਰਾਹੀਂ ਨਿਕਲੂਗਾ।
ਅੱਛਾ ਜੀ। ਹੂੰ। ਜੀ।
ਇਹਦੇ ਨਾਲ ਜਿਹੜੀ ਦਿਮਾਗ ਦੀਆਂ ਆਪਣੀ ਕੋਸ਼ਿਕਾ ਫਿਰ ਉੱਠਦੀਆਂ ਜਿਹੜੀ ਸਰੀਰ ਨੂੰ ਕੰਟਰੋਲ ਕਰਦੀਆਂ ਨੇ, ਇੱਥੋਂ ਰੋਗ ਜ਼ਿਆਦਾ ਲੱਗਦੇ ਆ।
ਬਿਲਕੁਲ। ਜੀ। ਜੀ।
ਹੁਣ ਤੁਸੀਂ ਕਹੋ ਦਰਸ਼ਕ ਤੋਂ ਪੁੱਛੋ ਇਹਦਾ, ਤੁਸੀਂ ਧਾਲੀਵਾਲ ਪੁੱਛੋ ਇਹ ਸਬੂਤ ਕੀ ਆ ਉਹਦਾ।
ਜੀ।
ਹੁਣ ਤੁਸੀਂ ਪੁੱਛੋ ਇਹਦਾ ਸਬੂਤ ਕੀ ਆ।
ਜੀ।
ਇਹਦਾ ਸਬੂਤ ਇਹ ਆ, ਤੁਹਾਡੇ ਸਾਹਮਣੇ ਮੈਂ ਬੈਠਾ, ਮੈਨੂੰ ਉੱਨੀ ਸੌ ਅਠਾਹਠ 'ਚ ਇੱਕ ਵਾਰੀ ਬੁਖਾਰ ਚੜ੍ਹਿਆ, ਉੱਨੀ ਸੌ ਅਠਾਹਠ ਦੇ ਵਿੱਚ, ਤੇ ਮੈਨੂੰ ਤਾਂ ਕਦੇ ਚੜ੍ਹਿਆ ਨਹੀਂ।
ਅੱਛਾ ਜੀ। ਬੁਖਾਰ ਜੀ। ਜੀ। ਜੀ।
ਅਠੱਤਰ ਦੇ ਵਿੱਚ ਕਈ ਕ੍ਰੋਧ ਆ, ਕ੍ਰੋਧ ਕਿੰਨਾ, ਮਾਂ ਬਲਜੀਤ ਪਾਗਲ ਆ, ਸਵੇਰੇ ਉੱਠ ਕੇ ਮਾਫੀ ਮੰਗ ਲਈ।
ਨਾ ਮੈਂ ਤੁਸੀਂ ਅਠੱਤਰ ਚ ਕਿਹਦੇ ਨਾਲ ਗੁੱਸੇ ਹੋਏ?
ਮੈਂ ਆਪਣੇ ਜੀਵਨ ਸਾਥੀ ਨੂੰ ਕਿਹਾ ਸੀ ਕਿ ਮਾਂ ਬਲਜੀਤ ਪਾਗਲ ਆ, ਉਹ ਸੌਂ ਗਈ, ਮੈਂ ਸਾਰੀ ਰਾਤ ਬੈਠਾ ਰਿਹਾ, ਤੜਕੇ ਤਿੰਨ ਉੱਠ ਕੇ ਮਾਫੀ ਮੰਗ ਲਈ।
ਅੱਛਾ ਅੱਛਾ। ਅੱਛਾ।
ਤੁਸੀਂ ਪੁੱਛੋ ਵੀ ਇਹ ਮਾਫੀ ਮੰਗਣ ਦਾ ਕਾਰਨ?
ਜੀ।
ਪਹਿਲਾ ਕਾਰਨ ਇਹ ਆ ਮੈਨੂੰ ਲਾਵਾਂ ਦਾ ਗਿਆਨ ਆ।
ਜੀ।
ਦੂਜਾ ਕਾਰਨ ਇਹ ਆ, ਮੇਰੇ ਦਰਸ਼ਕ ਵੀਰ ਜੀ, ਮੇਰੀ ਬੇਨਤੀ ਹੈ, ਘਰ ਵਾਲੀ ਤੇ ਘਰ ਵਾਲਾ ਹੁੰਦਾ ਕਿ ਜੀਵਨ ਸਾਥੀ ਜੀਵਨ ਸਾਥਣ, ਇਹ 'ਚ ਅੱਸੀ ਕਰੋੜ ਕਿਲੋਮੀਟਰ ਦਾ ਫਰਕ ਆ।
ਜੀ। ਜੀ।
ਮੈਨੂੰ ਉਹਦੀ ਪਰਿਭਾਸ਼ਾ ਦਾ ਗਿਆਨ ਆ ਤਾਂ ਮੈਂ ਮਾਫੀ ਮੰਗ ਲਈ।
ਤੁਸੀਂ ਕਿਹਾ ਵੀ ਮੈਂ ਤੁਹਾਨੂੰ ਗਲਤ ਬੋਲਤਾ।
ਉਹ ਫਿਰ ਆਏ ਨਾ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਪੱਲਾ ਅਸੀਂ ਦੋਹੇ ਬਰਾਬਰ ਹਾਂ, ਜੇ ਮੈਂ ਬੜਾ ਹੋ ਗਿਆ ਫਿਰ ਫਿਰ ਉਹ ਕਾਹਦਾ ਵੱਡਾ ਹੋ ਗਿਆ, ਵੱਡਾ ਫਿਰ ਮੈਂ ਹੋ ਗਿਆ। ਜਦੋਂ ਘਰ 'ਚ ਇਨਸਾਨ ਵੱਡਾ ਹੁੰਦਾ ਤਾਂ ਹੀ ਮਾੜੇ ਦਾ ਔਗਣ ਪਛਾਣਦਾ।
ਹੂੰ। ਹੂੰ।
ਜੇ ਉਹਨੂੰ ਪਤਾ ਲੱਗ ਗਿਆ ਵੀ ਮਹਾਰਾਜ ਵੱਡੇ ਰੱਖਣੇ, ਫਿਰ ਤਾਂ ਉਹ ਤਾਂ ਬੋਲੂਗਾ ਹੀ ਨਹੀਂ, ਹਨਾ ਵੀ ਤੇਰੀ ਮੇਰੀ ਇੱਕ ਇੰਦਰੀ ਦੇਖਣ ਨੂੰ ਭਾਵੇਂ ਅਸੀਂ ਦੋ, ਦਿਲ ਵਿੱਚ ਵਸਦਾ ਸੱਜਣਾ ਵੇ ਰਹਿੰਦਾ ਅੱਖੀਆਂ ਤੋਂ ਦੂਰ, ਤੂੰ ਕੀ ਜਾਣੇ ਅਸੀਂ ਕਿੰਨੇ ਮਜਬੂਰ।
ਹੂੰ। ਵੱਡਾ ਵੱਡਾ ਤਾਂ ਪਰਮਾਤਮਾ ਹੀ ਹੈ।
ਹਾਂ, ਫਿਰ ਵੱਡਾ ਤਾਂ ਹੀ ਉਹ 'ਚ ਵੱਡਾ ਮੰਨਾਂਗੇ, ਠੀਕ ਆ।
ਮੰਨਾਂਗੇ।
ਜੇਕਰ ਅਹਿਸਾਸ ਨੂੰ ਉੱਚਾ ਰੱਖਾਂਗੇ ਆਪਾਂ, ਜਿੰਨੇ ਮੰਨ ਲਓ ਗੁਰਬਾਣੀ ਉਹ ਕਿਹੜਾ ਕੋਈ ਰੱਬ ਦਾ ਮੋਬਾਈਲ ਨੰਬਰ ਦਿੰਦੇ, ਉਹ ਆਈ ਕੋ ਦੱਸਦੇ ਆ ਵੀ ਜੇ ਮਨੁੱਖਾ ਦੇਹ ਮਿਲ ਗਈ ਫਿਰ ਆਪਾਂ ਸੰਸਾਰ 'ਚ ਰਹਿਣਾ ਕਿਵੇਂ ਆ, ਠੀਕ ਆ ਕਿ ਨਹੀਂ?
ਜੀ। ਆਪਾਂ ਜੀਵਨ ਜੀਵਨ ਵਿਹਾਰ ਕੀ ਹੈ?
ਭਗਵਦ ਗੀਤਾ ਆਪਾਂ ਆਖਰੀ ਗੱਲ ਕਰੀਏ। ਹਾਂ, ਭਗਵਦ ਗੀਤਾ ਦੂਜੇ ਅਧਿਆਇ ਵਿੱਚ ਮਹਾਰਾਜ ਕ੍ਰਿਸ਼ਨ ਜੀ ਦੱਸਦੇ ਨੇ ਇੱਕ ਸਾਂਖ ਯੋਗ, ਇੱਕ ਬੁੱਧੀ ਯੋਗ, ਇੱਕ ਬ੍ਰਹਮ ਯੋਗ। ਸਾਂਖ ਆ ਜਿਹੜਾ ਮੇਰੇ ਦਰਸ਼ਕ ਵੀਰ ਜੀ, ਸਾਂਖ ਇਹ ਹੈਗਾ ਸੰਸਕ੍ਰਿਤ, ਜਿਹਦਾ ਮੰਨ ਲਓ ਤੁਹਾਨੂੰ ਜਿਹੜੇ ਮਨੁੱਖਾ ਦੇਹ ਮਿਲ ਗਈ ਆ, ਫਿਰ ਤੁਸੀਂ ਬੰਦਿਆਂ ਵਾਂਗੂ ਰਹਿਣਾ ਕਿਵੇਂ ਆ?
ਜੀ। ਹੂੰ। ਜੀ।
ਵੀ ਸੰਸਾਰ 'ਚ ਜੰਗਲ ਜਾਨਵਰ ਲੜਦੇ, ਅਸੀਂ ਘਰ 'ਚ ਲੜਦੇ ਹਾਂ, ਫਰਕ ਤਾਂ ਕੋਈ ਹੈ ਨਹੀਂਗਾ, ਠੀਕ ਆ ਕਿ ਨਹੀਂ?
ਹੂੰ। ਜੀ।
ਜਿਹਨੂੰ ਗੁਰਬਾਣੀ ਵੀ ਕਹਿੰਦੇ ਆ ਕਰਤੂਤ ਪਸ਼ੂ ਕੀ ਮਾਨਸ ਜਾਤ।
ਹੂੰ।
ਫਿਰ ਦੂਜਾ ਹੁੰਦਾ ਬੁੱਧੀ ਯੋਗ।
ਜੀ।
ਜਿਹੜੀ ਬੁੱਧੀ ਆਪਣੀ ਤਿੰਨ ਪ੍ਰਕਾਰ ਦੀ ਹੁੰਦੀ ਆ, ਇੱਕ ਮਨ ਦੀ ਬੁੱਧੀ ਆ, ਇੱਕ ਦਿਮਾਗ ਦੀ ਬੁੱਧੀ, ਇੱਕ ਆਤਮ, ਜਿਹੜੀ ਆਤਮ ਬੁੱਧੀ ਤਾਂ ਕਰੋੜਾਂ 'ਚ ਅੱਧੇ ਨੂੰ ਪਤਾ ਹੁੰਦਾ।
ਜੀ। ਹੂੰ।
ਚੌਥਾ ਹੁੰਦਾ, ਤੀਜਾ ਕਿਹੜਾ ਦੱਸਦੇ ਨੇ ਬ੍ਰਹਮ ਯੋਗ। ਬ੍ਰਹਮ ਦਾ ਮਤਲਬ ਇੱਕ ਵੀ ਬ੍ਰਹਿਮੰਡ, ਉਹ ਜਿਹੜਾ ਸਾਰੇ ਬ੍ਰਹਿਮੰਡ ਆ।
ਬ੍ਰਹਮ। ਹੂੰ।
ਇੱਕ ਇਹ ਗੁਰੂ ਜੀ ਵੀ ਇਹਨੂੰ ਵੀ ਕਹਿੰਦੇ ਨੇ ਇਹ ਵੀ ਬ੍ਰਹਿਮੰਡ ਆ ਆਪਣੇ ਆਪ ਦੇ ਵਿੱਚ, ਅੱਠ ਖੰਡ ਪ੍ਰਿਥਵੀ, ਨੌਵਾਂ ਖੰਡ ਸਰੀਰ। ਉਹ ਕਹਿੰਦਾ ਨਹੀਂ ਜੇ ਇਹ ਵੀ ਇੱਕ ਖੰਡ ਹੀ ਆ।
ਹੂੰ। ਜੋ ਬ੍ਰਹਮੰਡੇ ਸੋਈ ਪਿੰਡੇ।
ਹਾਂ, ਜੋ ਬ੍ਰਹਮੰਡੇ ਸੋਈ ਪਿੰਡੇ, ਪਿੰਡੇ ਸਰੀਰ ਨੂੰ ਕਹਿੰਦੇ ਆ, ਜੋ ਖੋਜੇ ਸੋ ਪਾਵੇ।
ਵਜੇ ਦਾ ਬਾਬ।
ਪੀਪਾ ਪਰਮਣੇ ਪਰਮ ਤਤ ਹੈ ਸਤਿਗੁਰ। ਸਤਿਗੁਰ ਐਵੇਂ ਸੀ ਬਾਬੇ ਨਾਨਕ ਦੀ ਫੋਟੋ ਵੱਲ ਦੇਖਣਾ।
ਹਾਂ।
ਸਤ ਮੈਨੇ ਸੱਚ, ਗੂ ਮੈਂ ਹਨੇਰਾ, ਰੂਹ ਮੈਨੇ ਚਾਨਣ।
ਹੂੰ।
ਜਿਹੜਾ ਪਰਮ ਤੱਤ ਸ਼ਬਦ ਆ ਰਿਹਾ ਉਹਦਾ ਮਤਲਬ ਜਿਹੜਾ ਬ੍ਰਹਿਮੰਡ ਆ ਤੇ ਤੁਸੀਂ ਜਿਹੜਾ ਸਰੀਰ ਪੰਜ ਤੱਤਾਂ ਦੀ ਬਣਿਆ ਹੋਇਆ, ਹੁਣ ਇਹਨੂੰ ਖੋਜਣਾ ਹੁੰਦਾ।
ਜੀ।
ਤੇ ਮੇਰੇ ਵੀਰ ਜੀ, ਆਪਣੇ ਦਰਸ਼ਕ ਵੀਰ ਜੀ, ਅਗਲੀ ਗੱਲ ਸੁਣੋ। ਹੁਣ ਅਸੀਂ ਆਹ ਗੱਲ ਬੋਲ ਕੇ ਅਸੀਂ ਜਿਹੜੀ ਹੈਗੀ ਆ ਜਿਹੜੀ ਵੀਡੀਓ ਬੰਦ ਕਰ ਦੇਣੀ ਆ ਬਈ ਗਗਨ ਨਿਰੰਤਰ ਸਹਿਜ ਨਿਵਾਸੀ ਕੂੰਜ ਆਵਾਜ਼ਾ ਬੋਲੇ, ਕਹੋ ਨਾਨਕ ਅਬ ਭਈ ਹੈਰਾਨੀ ਕੋਈ ਸਾਧੂ ਤੱਤ ਬਰੋਲੇ।
ਹੂੰ। ਜੀ। ਜੀ।
ਗਗਨ ਨਿਰੰਤਰ ਮਤਲਬ ਤੁਹਾਡੀ ਅੱਖਾਂ ਦੇ ਵਿੱਚੋਂ ਲਗਾਤਾਰ ਪਰਮੇਸ਼ਰ ਜਿਹੜੀ ਅੰਸ਼ ਬਾਹਰ ਦੇਖਦੀ ਆ, ਉਹ ਦਿਨ ਰਾਤ ਦੇਖਦੀ ਆ, ਉਹ ਕਦੇ ਬੰਦ ਨਹੀਂ ਹੁੰਦੀ।
ਹੂੰ। ਹੂੰ।
ਬੰਦ ਤਾਂ ਜਦੋਂ ਬੰਦ ਹੋ ਗਈ ਤਾਂ ਮੁੜ ਕੇ ਉਹਨਾਂ ਨੂੰ ਚੱਕ ਕੇ ਫੂਕ ਦੇਣਾ ਅਗਲਿਆਂ ਨੇ ਵੀ ਉਹ ਜਿਹੜਾ ਵਿੱਚ ਵੱਜਦੀ ਚੀਜ਼ ਉਹ ਖਤਮ ਹੋ ਗਈ, ਠੀਕ ਹੈ।
ਹੂੰ।
ਕਿ ਗਗਨ ਨਿਰੰਤਰ ਸਹਿਜ ਨਿਵਾਸੀ, ਸਹਿਜ ਮਤਲਬ ਸਹਿਜ ਅਵਸਥਾ ਘਰ ਦੇ ਵਿੱਚ ਵੀ ਕਦੇ ਔਖੇ ਨਹੀਂ ਹੋਣਾ, ਦੁੱਖ ਸੁੱਖ ਕੰਮਕਾਰ ਲੇੜ ਉਹ ਹੋਈਓ ਜਾਣੇ ਹੋਈਓ ਜਾਣੇ, ਤਾਂ ਨਾ ਕਰੋੜਾਂ ਸਾਲਾਂ ਤੋਂ ਮੁੱਕੇ ਨਾ ਆਉਣ ਵਾਲੇ ਕਰੋੜਾਂ ਨੂੰ ਇਹ ਚੱਲਣੇ ਆ ਨਾ ਮੁੱਕਣੇ ਆ, ਚੱਲੀ ਜਾਣੇ ਆ। ਤਾਂ ਦੁੱਖ ਸੁੱਖ ਯਾਨੀ ਕਿ ਸਹਿਜ ਅਵਸਥਾ ਵੀ ਸਹਿਣਾ ਉਹਨੂੰ ਹੁੰਦਾ, ਠੀਕ ਹੈ।
ਹੂੰ। ਜੀ।
ਸਹਿਜ ਗਗਨ ਨਿਰੰਤਰ ਸਹਿਜ ਨਿਵਾਸੀ ਕੂੰਜ ਆਵਾਜ਼ਾਂ ਬੋਲੇ। ਕੂੰਜ ਕਿਹਨੂੰ ਕਹਿੰਦੇ ਆ? ਜਿਹੜੇ ਅੱਖਾਂ ਦੀ ਆਵਾਜ਼ ਬਾਹਰ ਆ ਰਹੀ ਆ। ਇਹ ਕੂੰਜ ਕੀ ਆ?
ਹੂੰ
ਪਰਮੇਸ਼ਰ ਦੀ ਜਿਹੜੀ ਅੱਖਾਂ ਰਾਹੀਂ ਬਾਹਰ ਦੇਖਦੀ ਆ।
ਹੂੰ
ਕਹੋ ਨਾਨਕ ਭਈ ਹੈਰਾਨੀ ਕੋਈ, ਮੇਰੇ ਦੱਸ ਕੋਈ ਦਾ ਮਤਲਬ ਹੁੰਦਾ ਅੱਸੀ ਕਰੋੜ, ਇੱਕ ਨੂੰ ਪਤਾ।
ਹੂੰ ਜੀ।
ਕੋਈ ਸਾਧੂ ਤੱਤ ਬਰੋਲੇ, ਵੀ ਤੱਤ ਕੰਮ ਕਿਵੇਂ ਕਰਦੇ ਆ, ਸਾਰਾ ਦਿਨ ਕਿਵੇਂ ਖੜਾ ਹੈ, ਕਿਵੇਂ ਸੂਰਜ ਚੰਦ ਵਿਚਾਲੇ ਖੜੇ ਨੇ, ਅਸੀਂ ਕਿਵੇਂ ਦੋਵੇਂ ਖੜੇ, ਇਹਨੂੰ ਕਹਿੰਦੇ ਨੇ।
ਹੂੰ।
ਤੇ ਹੁਣ ਤੁਸੀਂ ਰਿਸਰਚ ਮਾਰਿਓ, ਅਗਰ ਤੁਹਾਨੂੰ ਇਹ ਚੀਜ਼ ਦਾ ਨਾ ਪਤਾ ਲੱਗੇ ਫਿਰ ਤੁਸੀਂ ਆਪਣੇ ਕਮੈਂਟ ਵਿੱਚ ਸਾਨੂੰ ਸਵਾਲ ਪਾਇਓ, ਫਿਰ ਜਸਵੰਤ ਧਾਲੀਵਾਲ ਸਾਹਿਬ ਅਗਲੀ ਵਾਰ ਜਵਾਬ ਦੇਣਗੇ, ਫਿਰ ਇਹ ਤੁਹਾਨੂੰ ਜਵਾਬ ਦੇ ਦਾਂਗੇ।
ਚਲੋ, ਸ਼ੁਕਰ ਹੈ, ਸ਼ੁਕਰ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।